ਆਮ ਆਦਮੀ ਪਾਰਟੀ ਦੇ ਸਰਪੰਚ ਦਾ ਜੋ ਵਿਆਹ ਸਮਾਗਮ ਦੇ ਵਿੱਚ ਸ਼੍ਰੀਆਮ ਗੋਲੀਆਂ ਦੇ ਨਾਲ ਇਹ ਕਤਲ ਕੀਤਾ ਗਿਆ ਸੀ ਉਸ ਦੇ ਵਿੱਚ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜੀ ਹਾਂ ਅੱਜ ਇੱਕ ਐਨਕਾਊਂਟਰ ਹੈ ਜਿਹੜਾ ਕਿ ਪੁਲਿਸ ਦੇ ਵੱਲੋਂ ਕੀਤਾ ਗਿਆ ਤੇ ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਦੋ ਕਾਤਲ ਸੀ ਜਿਹੜੇ ਕਿ ਉਹਨਾਂ ਨੂੰ ਲੈ ਕੇ ਅਨਕਾਊਂਟਰ ਕੀਤਾ ਗਿਆ ਜਿਸ ਦਾ ਨਾਮ ਸ਼ਰਨਜੀਤ ਅਤੇ ਹਰਦੀਪ ਸਿੰਘ ਦੱਸਿਆ ਜਾ ਰਿਹਾ ਤੇ ਪੁਲਿਸ ਨੇ ਕਿਹਾ ਕਿ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ ਤੇ ਬੀਤੇ ਦਿਨ ਦੇ ਵਿੱਚ ਵਿਆਹ ਸਮਾਗਮ ਦੇ ਦੌਰਾਨ ਜਿਹੜਾ ਕਿ ਆਮ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਕਤਲ ਕੀਤਾ ਗਿਆ ਜਿਸ ਦੇ ਵਿੱਚ ਹੁਣ ਪੁਲਿਸ ਨੇ ਇੱਕ ਵੱਡਾ ਐਕਸ਼ਨ ਲਿਆ ਹੋਰ ਕੀ ਕੁਝ ਕਹਿਣਾ ਹੈ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਆਪਣਾ ਜਿਹੜਾ ਨੂੰ ਸੇਰਾ ਪੰਨਵਾ ਦੇ ਲੱਗੇ ਦੀ ਲੋਕੇਸ਼ਨ ਹੈ ਜਿੱਥੇ ਸਾਡੀ ਪੁਲਿਸ ਪਾਰਟੀ ਕੋਲੇ ਸਪੈਸੀਫਿਕ ਇਨਪੁਟਸ ਕੱਲ ਲੇਟ ਨਾਈਟ ਤੋਂ ਅਸੀਂ ਅਲੱਗ-ਅਲੱਗ ਆਪਰੇਸ਼ਨਸ ਤੇ ਕੰਮ ਕਰ ਰਹੇ ਸੀਗੇ ਤੇ ਪਿਛਲੇ ਜਦੋਂ ਤੋਂ ਵਾਰਦਾਤ ਹੋਈ ਹੈਗੀ 3 ਦਿਨਾਂ ਤੋਂ ਸਾਡੀ ਵਕਵਕ ਟੀਮਸ ਪੂਰੇ ਜ਼ਿਲ੍ਹੇ ਵਿੱਚ ਤੇ ਬਾਕੀ ਵਕਵਕ ਥਾਵਾਂ ਤੇ ਲਗੀਆਂ ਹੋਈਆਂ ਹੈਗੀਆਂ ਜਿਹੜੇ ਅਕਿਊਜ਼ ਸੀਗੇ ਆਪਣੇ ਸਿੱਧੂ ਫਾਰਮ 'ਚ ਜਿਹੜਾ ਮਰਡਰ ਹੋਇਆ ਸੀਗਾ ਉਹਦੇ ਵਿੱਚ ਇਨਵੋਲਡ ਉਹਨਾਂ ਨੂੰ ਟਰੈਕ ਕਰਨ ਵਾਸਤੇ ਉਸੀ ਦਿਨ ਲੜੀ ਦੇ ਵਿੱਚ ਸਾਡੀ ਟੀਮ ਕੋਲੇ ਇਨਫੋਰਮੇਸ਼ਨ ਸੀਗੀ ਸ਼ੱਕੀ ਬੰਦੀਆਂ ਦੀ ਮੂਮੈਂਟ ਦੀ ਤੇ ਉਹਦੇ ਵਿੱਚ ਆਜ ਸਵੇਰੇ ਸਾਡੀ ਟੀਮ ਜਦੋਂ ਇਸ ਪਾਸੇ ਤੋਂ ਪੈਟਰੋਲਿੰਗ ਵਾਸਤੇ ਜਾ ਰਹੀ ਸੀਗੀ ਸੀਆਈਏ ਦੀ ਟੀਮ ਵੀ ਨਾਲ ਸੀਗੀ ਏਜੀਟੀਐਫ ਦੀ ਟੀਮ ਨਾਲ ਥਾਣੇ ਦੀ ਟੀਮ ਤੇ ਉਦੋਂ ਇਹਨਾਂ ਨੂੰ ਇੱਕ ਸ਼ੱਕੀ ਮੋਟਰਸਾਈਕਲ ਆਂਦਾ ਵੇਖਿਆ ਤੇ ਇਹਨਾਂ ਦੁੱਕਣ ਦੀ ਇਸ਼ਾਰਾ ਕੀਤਾ ਤੇ ਉਕਲ ਦੀ ਕੋਸ਼ਿਸ਼ ਕੀਤੀ ਤੇ ਉਹਨੇ ਫਾਇਰ ਕਰਕੇ ਏਸਕੇਪ ਕਰਨ ਦੀ ਕੋਸ਼ਿਸ਼ ਕੀਤੀ ਤੇ ਇਨ ਬਿਟਰਨ ਕਿਉਂਕਿ ਸਾਡੀ ਪੁਲਿਸ ਪਾਰਟੀ ਰੈਡੀ ਸੀਗੀ ਉਹਨਾਂ ਨੇ ਸੈਲਫ ਡਿਫੈਂਸ ਤੇ ਕਰਾਸ ਫਾਇਰ ਕੀਤਾ ਤੇ ਉਹ ਬੰਦੇ ਇੰਜਰਡ ਹੋਏ ਦੋਨਾਂ ਦੇ ਗੋਲੀ ਲੱਗੀ ਹੈਗੀ ਦੋਨੋਂ ਇਮੀਡੀਏਟਲੀ ਹਸਪੀਟਲ ਰਸ਼ ਕਿਤੇ ਗਏ ਨੇ ਤੇ ਹੁਣ ਜਦੋਂ ਮੈਨੂੰ ਦੱਸ ਰਿਹਾ ਹੈਗੇ ਉਦੋਂ ਹਸਪੀਟਲ ਤੋਂ ਪਤਾ ਲੱਗਿਆ ਹੈਗਾ ਕਿ ਇੱਕ ਬੰਦੇ ਦਾ ਆਰਟੀਫਿਕੇਸ਼ਨ ਜਿਹੜਾ ਹੈਗਾ ਉਹ ਸ਼ਰਨਪ੍ਰੀਤ ਉਹ ਜੋ ਕੀਤਾ ਗਿਆ ਹੈਗਾ ਦੂਜੇ ਦਾ ਆਈਡੈਂਟੀਫਿਕੇਸ਼ਨ ਹਰਦੀਪ ਉਹ ਜੋ ਕੀਤਾ ਗਿਆ ਹੈਗਾ ਤੇ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੈਗੀ ਉਹਦੇ ਤੋਂ ਪਤਾ ਲੱਗਿਆ ਹੈਗਾ ਕਿ ਸ਼ਰਨਪ੍ਰੀਤ ਸਰਪੰਚ ਮਰਡਰ ਕੇਸ ਸੇ ਵੀ ਜਿਹੜੇ ਸ਼ੂਟਰਸ ਸੀਗੇ ਉਹਨਾਂ ਦੇ ਨਾਲ ਉਹਨਾਂ ਦਾ ਐਸੋਸੀਏਟ ਸੀਗਾ ਫਾਰਦਰ ਅਸੀਂ ਬਾਕੀ ਸ਼ੂਟਰਸ ਦੀ ਆਈਡੈਂਟੀਫਿਕੇਸ਼ਨ ਵਾਸਤੇ ਤੇ ਉਹਨਾਂ ਦੀ ਅਰੈਸਟ ਵਾਸਤੇ ਵੀ ਪੁੱਛਤਾਚ ਕਰਾਂਗੇ ਹਲੇ ਉਹ ਅੰਡਰ ਟ੍ਰੀਟਮੈਂਟ ਹੈਗਾ ਤੇ ਇਸ ਕਰਕੇ ਉਹਦੇ ਵਿੱਚ ਟਰੀਟਮੈਂਟ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਟੇਕ ਅਪ ਹੋਏਗੀ ਬਾਕੀ ਚੀਜ਼ਾਂ ਤੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਇਸ ਵਿੱਚ ਫਰਦਰ ਇਨਵੈਸਟੀਗੇਸ਼ਨ ਚ ਇੱਕ ਐਫ ਆਈ ਆਰ ਦਰਜ ਕਰਦੇ ਹੋਏ 307 ਪੁਲਿਸ ਤੇ ਅਟੈਕ ਕਰਨ ਦੀ ਤੇ ਡਿਊਟੀ ਜਵਾਦਾ ਪਾਣ ਦੀ ਉਹ ਐਫ ਆਈ ਆਰ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਟੇਕ ਅਪ ਕਰਾਂਗੇ ਤੇ ਇਸ ਤੋਂ ਕਾਫੀ ਜ਼ਿਆਦਾ ਖੁਲਾਸੇ ਹੋਣਗੇ ਟਰੀਟਮੈਂਟ ਤੋਂ ਬਾਅਦ ਜਿਹੜਾ ਹੈਗਾ ਔਰ ਸਤਾਂ ਹੋਰ ਫਰਦਰ ਬਰੀਫ ਕਰਾਂਗੇ ਵੈਪਨ ਕੀ ਕੀ ਮਿਲੇਗਾ ਇਹਦੇ ਵਿੱਚ ਦੋ ਵੈਪਨ ਹੈਗੇ ਤੇ ਦੋਨੋਂ ਹੀ ਇਲੀਗਲ ਵੈਪਨ ਹੈਗੇ ਤੇ ਆਹ ਵੈਪਨ 9mm ਇੱਕ ਮਖਿਆਲ ਹੈਗਾ ਤੇ ਦੂਸਰਾ ਤੀਬੋਰ ਹੈਗਾ ਤੇ ਇਸ ਚ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਬਾਕੀ ਡਿਟੇਲਸ ਜਿਹੜੀ ਹੈਗੀ ਉਹ ਤੁਹਾਨੂੰ ਫਿਰ ਫਰਦਰ ਸ਼ੇਅਰ ਕਰਾਂਗੇ ਸਰ ਦੋਨੋਂ ਕਿੱਥੋਂ ਦੇ ਰਹਿਣ ਵਾਲੇ ਆ ਅਸੀਂ ਕਿੱਥੋਂ ਹੈ ਆ ਸ਼ਾਨਪ੍ਰੀਤ ਜਿਹੜਾ ਹੈਗਾ ਇਹਦਾ ਆਇਡੈਂਟੀਫਿਕੇਸ਼ਨ ਚੋਲਾ ਸਾਹਿਬ ਦਾ ਨਿਵਾਸੀ ਉਹ ਕਿੱਥਾ ਗਿਆ ਹੈਗਾ ਤੇ ਦੂਸਰਾ ਵੀ ਉਹਦਾ ਉੱਥੇ ਨਾਲ ਦਾ ਹੀ ਮੁੰਡਾ ਹੈਗਾ ਜਿਹੜਾ ਉਹਦੇ ਨਾਲ ਰਹਿੰਦਾ